ਮੇਰਾ ਨਾਂ ਏ ਐਸ I Paramjit Kumar ਹੈ।
ਅੱਛਾ ਜੀ।
ਸਾਨੂੰ ਇੱਥੇ ਹਾਈਟੈਕ ਮੁਕਤਸਰ ਕੈਂਚੀਆਂ 'ਤੇ ਇਤਲਾਹ ਮਿਲੀ ਸੀ, ਮੁੰਸ਼ੀ ਦਾ ਫੋਨ ਆਇਆ ਵੀ ਤੁਸੀਂ ਉੱਥੇ ਪਹੁੰਚੋ ਰਾਇਕੇ ਕਲਾਂ ਮੰਡੀ, ਦਾਣਾ ਮੰਡੀ ਦੇ ਵਿੱਚ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਫੂਡ ਇੰਸਪੈਕਟਰ ਅਤੇ ਨਾਇਬ ਤਹਿਸੀਲਦਾਰ ਨੂੰ ਬੰਦੀ ਬਣਾਇਆ ਹੋਇਆ ਸੀ ਉਹਨਾਂ ਨੇ।
ਹੂੰ। ਠੀਕ ਹੈ ਜੀ।
ਉੱਥੇ S P D, D S P R ਅਤੇ ਐਸ ਐਚ ਓ ਨੰਦਗੜ੍ਹ ਦੀ ਹਾਜ਼ਰੀ ਦੇ ਵਿੱਚ ਉਹਨਾਂ ਨਾਲ ਗੱਲਬਾਤ ਕੀਤੀ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹ ਨਹੀਂ ਮੰਨੇ। ਫਿਰ ਪੂਰੀ ਜੱਦੋ-ਜਹਿਦ ਦੇ ਨਾਲ ਉਹਨਾਂ ਨੂੰ ਉੱਥੋਂ ਰਿਹਾ ਕਰਾਇਆ ਗਿਆ ਅਤੇ ਉਸ ਤੋਂ ਬਾਅਦ ਉਹਨਾਂ ਨੇ ਸਾਡੇ 'ਤੇ ਮਾਰ ਦੇਣ ਦੀ ਨੀਅਤ ਨਾਲ ਹਮਲਾ ਕਰ ਦਿੱਤਾ ਔਰ ਸਾਰੀ ਜਿਹੜੀ ਬਲੈਰੋ ਗੱਡੀ ਸੀ ਉਹ ਪੂਰੀ ਤਰ੍ਹਾਂ ਭੰਨਤੀ ਚਾਰੇ ਪਾਸਿਓਂ, ਕੁਹਾੜੀਆਂ, ਗੰਡਾਸੀਆਂ, ਇੱਟਾਂ ਰੋੜਿਆਂ ਦੇ ਨਾਲ ਸਾਡੇ 'ਤੇ ਹਮਲਾ ਕੀਤਾ ਅਤੇ ਸਾਰੀ ਗੱਡੀ ਜਿਹੜੀ ਆ ਉਹ ਭੰਨ ਦਿੱਤੀ।
ਹੂੰ। ਕਿੰਨੇ ਕੁ ਲੋਕ ਜ਼ਖਮੀ ਹੋਏ ਨੇ ਜੀ?
ਜ਼ਖਮੀ ਉਹਦੇ 'ਚ ਮੈਂ ਹੀ ਹੋਇਆ ਇਕੱਲਾ।
ਅੱਛਾ ਜੀ।
ਬ- ਉਹ ਬੰਦੇ ਜਿਹੜੇ ਮਾਰਨ ਵਾਲੇ ਸੀ ਉਹ ਪੰਦਰਾਂ ਵੀਹ ਜਣੇ ਸੀ।
ਅੱਛਾ, ਹੁਣ ਹਾਲਾਤਾਂ ਦੀ ਗੱਲ ਕਰੀਏ, ਕਿਹੋ ਜਿਹੇ ਹਾਲਾਤ ਨੇ ਉੱਥੇ?
ਹੁਣ ਇੱਕ ਵਾਰ ਤਾਂ ਟਿਕ ਟਿਕਾ ਜਿਹਾ ਹੈਗਾ, ਉਹ ਭੱਜ ਗਏ ਸੀ ਲੋਕ।
ਅੱਛਾ ਜੀ। ਠੀਕ ਹੈ। ਨਹੀਂ, ਅ, ਕਾਰਨ ਕੀ ਰਿਹਾ, ਮੰਗ ਕੀ ਸੀ ਉਹਨਾਂ ਦੀ ਵੀ ਜਿਹੜਾ ਉੱਥੇ?
ਮੰਗ ਉਹ ਝੋਨੇ ਦੀ ਬੋਲੀ ਲਗਾਉਣ ਵਾਸਤੇ ਕਹਿੰਦੇ ਸੀ।
ਠੀਕ ਹੈ।
ਫੂਡ ਇੰਸਪੈਕਟਰ ਅਤੇ ਨਾਇਬ ਤਹਿਸੀਲਦਾਰ ਉਹ ਗਏ ਸੀ ਬੋਲੀ ਸ਼ੁਰੂ ਕਰਾਉਣ ਵਾਸਤੇ, ਉਹਨਾਂ ਨੂੰ ਉਹਨਾਂ ਨੇ ਬੰਦੀ ਬਣਾ ਲਿਆ ਸੀ।
ਠੀਕ ਹੈ।
ਇਸ ਗੱਲ 'ਤੇ ਤਕਰਾਰ ਹੋਇਆ।
ਹੋਰ ਵੀ ਪੁਲਿਸ ਕਰਮਚਾਰੀ ਜ਼ਖਮੀ ਹੋਏ ਨੇ?
ਨਹੀਂ, ਹੋਰ ਨਹੀਂ ਹੋਏ, ਸਾਰੇ ਆ ਗਏ ਸੀ।
ਧੰਨਵਾਦ।
ਮੈਨੂੰ ਇਤਲਾਹ ਮਿਲੀ ਸੀ ਜੀ ਕਿ ਸਾਡੇ ਕੁਛ ਰਾਇਕੇ ਕਲਾਂ ਜਿਹੜਾ ਹੈਗਾ ਕਿਸਾਨ ਯੂਨੀਅਨ ਦਾ ਤੇ ਪੰਜਾਬ ਪੁਲਿਸ ਦੇ ਵਿੱਚ ਥੋੜ੍ਹਾ ਆਪਸੀ ਤਕਰਾਰ ਹੋਇਆਗਾ, ਜਿਹਦੇ ਸੰਬੰਧ ਵਿੱਚ ਸਾਡੇ ਕੁਛ ਮੁਲਾਜ਼ਮ ਇੰਜਰਡ ਹੋਏ ਆ। ਉਹਦੇ ਰਿਗਾਰਡਿੰਗ ਮੈਂ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਪਹੁੰਚਾਂਗਾ, ਜਿੱਥੇ ਮੈਂ ਪਤਾ ਕੀਤਾ, ਇੱਥੇ ਸਾਰਾ ਇਨਫੋਰਮੇਸ਼ਨ ਲਈ ਹੈਗੀ ਹੈਗੇ ਮੁਲਾਜ਼ਮਾਂ ਤੋਂ ਅਤੇ ਉੱਥੋਂ ਪਿੰਡ ਦੇ ਵਿੱਚੋਂ। ਤਾਂ ਜਿਹੜਾ ਸੀਗਾ ਪਿੰਡ ਰਾਇਕੇ ਕਲਾਂ ਦੇ ਵਿੱਚ ਪੈਡੀ ਦੀ ਜਿਹੜੀ ਸੀ ਬੋਲੀ ਲੱਗਣ ਦੇ ਸੰਬੰਧ ਦੇ ਵਿੱਚ ਕਿਸਾਨ ਯੂਨੀਅਨ ਵੱਲੋਂ ਜਿਹੜਾ ਸੀ ਸਾਡਾ ਨਾਇਬ ਤਹਿਸੀਲਦਾਰ ਸੰਗਤ ਅਤੇ ਇੱਕ ਇੰਸਪੈਕਟਰ ਜਿਹੜੀ ਸੀ ਬੋਲੀ ਲਾਉਣ ਦੇ ਲਈ ਗਏ ਸੀ, ਉਹਦਾ ਘਿਰਾਓ ਕੀਤਾ ਗਿਆ ਸੀਗਾ, ਜਿਹਦੇ ਸੰਬੰਧ ਦੇ ਵਿੱਚ ਸਾਡੇ ਪੁਲਿਸ ਅਫਸਰ ਜਿਹੜੀ ਸਾਡੇ ਕੰਟਰੋਲ 'ਤੇ ਇਤਲਾਹ ਮਿਲੀ ਵੀ ਉੱਥੇ ਜਿਹੜਾ ਹੈਗਾ ਨਾਇਬ ਤਹਿਸੀਲਦਾਰ ਸਾਹਿਬ 'ਤੇ ਜਿਹੜਾ ਇੰਸਪੈਕਟਰ ਨੂੰ ਘੇਰਿਆ ਗਿਆ ਗਾ, ਜਿਹਦੇ ਸੰਬੰਧ ਵਿੱਚ ਸਾਡੀ ਪੁਲਿਸ ਪਾਰਟੀ ਉੱਥੇ ਮੌਕੇ 'ਤੇ ਪਹੁੰਚੀ। ਤਾਂ ਜਦੋਂ ਪੁਲਿਸ ਪਾਰਟੀ ਨੇ ਜਿਹੜਾ ਸੀ ਉੱਥੇ ਕਿਸਾਨ ਜੋ ਜਿਨ੍ਹਾਂ ਨੇ ਉਹਨਾਂ ਦਾ ਘਿਰਾਓ ਕੀਤਾ ਗਿਆ ਸੀ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਦਾ ਅਤੇ ਇੰਸਪੈਕਟਰ ਦਾ, ਤਾਂ ਸਾਡੀ ਪੁਲਿਸ ਪਾਰਟੀ ਨੇ ਉਹਨਾਂ ਨੂੰ ਬੇਨਤੀ ਕੀਤੀ ਵੀ ਜਿਹੜਾ ਹੈਗਾ ਤੁਸੀਂ ਇਹਨਾਂ ਦਾ ਘਿਰਾਓ, ਇਹਨਾਂ ਨੂੰ ਜਿਹੜਾ ਬੰਦੀ ਬਣਾਇਆ ਗਿਆ ਉਹਨਾਂ ਨੂੰ ਛੱਡਿਆ ਜਾਵੇ, ਅਸੀਂ ਜਿਹੜੀ ਤੁਹਾਡੀ ਪੈਡੀ ਦੀ ਜਿਹੜੀ ਬੋਲੀ ਹੈਗੀ ਉਹ ਰੂਲ ਦੇ ਅਨੁਸਾਰ ਜਿਹੜੀ ਹੈਗੀ ਅਸੀਂ ਬੋਲੀ ਕਰਵਾਵਾਂਗੇ। ਤਾਂ ਕਿਸਾਨ ਯੂਨੀਅਨ ਵਾਲੇ ਜਿਹੜੇ ਸੀ ਉਹਨਾਂ ਨੇ ਇਸ ਗੱਲ 'ਤੇ ਨਹੀਂ ਸਹਿਮਤੀ ਵੀ ਕੀਤੀ, ਜਿਸ 'ਤੇ ਥੋੜ੍ਹਾ ਸਾਡੇ ਮੁਲਾਜ਼ਮਾਂ ਨੇ ਉਹਨਾਂ ਨਾਲ ਕਿਹਾ ਕਿ ਇਹਨਾਂ ਨੂੰ ਜਿਹੜਾ ਬੰਦੀ ਬਣਾਏ ਗਏ ਸਾਡੇ ਅਫਸਰ ਨੇਗੇ ਉਹਨਾਂ ਨੂੰ ਛੱਡਿਆ ਜਾਵੇ, ਤਾਂ ਇਸ ਗੱਲ ਦੇ ਵਿੱਚ ਤਕਰਾਰ ਵੱਧ ਗਿਆ। ਤਾਂ ਉਹ ਜਿਹੜੀ ਕਿਸਾਨ ਯੂਨੀਅਨ ਵਾਲੇ ਸੀਗੇ ਉਹਨਾਂ ਨੇ ਸਾਡੇ 'ਤੇ ਜਿਹੜਾ ਸਾਡੀ ਪੁਲਿਸ ਪਾਰਟੀ ਦੇ ਉੱਤੇ ਉੱਥੇ ਅਟੈਕ ਕਰ ਦਿੱਤਾ, ਜਿਹਦੇ ਵਿੱਚ ਸਾਡੇ ਕੁਛ ਮੁਲਾਜ਼ਮ ਜਿਹੜੇ ਹੈਗੇ ਆ ਜ਼ਖਮੀ ਹੋਏ ਆ ਔਰ ਸਾਡੀਆਂ ਜਿਹੜੀਆਂ ਪੁਲਿਸ ਦੀਆਂ ਗੱਡੀਆਂ ਵੀ ਉੱਥੇ ਭੰਨੀਆਂ ਗਈਆਂ ਨੇ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਜੋ ਸਾਨੂੰ ਕਾਨੂੰਨ ਇਜਾਜ਼ਤ ਦੇਗਾ ਜੀ, ਅਸੀਂ ਉਹਨਾਂ ਦੇ ਖਿਲਾਫ ਉਸ ਤਰ੍ਹਾਂ ਦੀ ਜਿਹੜੀ ਹੈ ਕਾਰਵਾਈ ਕਰ ਰਹੇ ਹਾਂ ਜੀ।
ਜਥੇਬੰਦੀ ਕਿਹੜੀ ਸੀ ਜੀ ਗੱਲ?
ਅ, ਜਿਹੜਾ ਮੈਨੂੰ ਹੁਣ ਤੱਕ ਪਤਾ ਲੱਗਿਆ ਹੈ ਵੀ ਉਹ ਬੀਕੇਯੂ ਉਗਰਾਹਾਂ ਦੇ ਜਿਹੜੇ ਵਰਕਰ ਸੀਗੇ, ਜਿਨ੍ਹਾਂ ਨੇ ਸਾਡੀ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਤ ਨਾਲ ਹਮਲਾ ਕੀਤਾ।
ਕਿਸਾਨ ਵੀ ਜ਼ਖਮੀ ਹੋਏ ਸੀ ਕੋਈ?
ਉਹਦੇ 'ਚ ਇੱਕ ਮੁਲਾਜ਼ਮ ਤਾਂ ਹਸਪੀਟਲ ਦੇ ਵਿੱਚ ਜਿਹੜਾ ਹੈਗਾ ਇੰਜਰਡ ਪਹੁੰਚ ਚੁੱਕਿਆ ਹੈਗਾ। ਅ, ਬਾਕੀ ਮੈਂ ਉੱਥੇ ਅਫਸਰਾਂ ਦੇ ਨਾਲ ਗੱਲਬਾਤ ਕਰ ਰਿਹਾ ਜੀ, ਜੇ ਅਗਰ ਕੋਈ ਹੋਰ ਵੀ ਸਾਡਾ ਇੰਜਰਡ ਹੋਊਗਾ ਤਾਂ ਉਹ ਵੀ ਇੱਥੇ।
ਕਿਸਾਨਾਂ ਦਾ ਕਹਿਣਾ ਕਿ ਲਾਠੀਚਾਰਜ ਕੀਤਾ ਗਿਆ ਪੁਲਿਸ ਵੱਲੋਂ, ਕੀ ਲੱਗਦਾ ਵੀ ਕਿਸਾਨ ਵੀ ਜ਼ਖਮੀ ਹੋਏ ਸੀ?
ਦੇਖੋ, ਸਾਡੇ ਅਫਸਰਾਂ ਨੂੰ ਜਿਹੜਾ ਸੀ ਉੱਥੇ ਅ, ਬੰਦੀ ਬਣਾਇਆ ਗਿਆ ਗਾ। ਉਹਨਾਂ ਨੂੰ ਛੁਡਾਉਣ ਦੇ ਲਈ ਅਸੀਂ ਉਹਨਾਂ ਨੂੰ ਪਹਿਲਾਂ ਰਿਕੁਐਸਟ ਕੀਤੀ। ਜਦੋਂ ਉਹਨਾਂ ਨੇ ਰਿਕੁਐਸਟ ਨਾ ਮੰਨੀ ਤਾਂ ਅਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਫੋਰਸਫੁਲੀ ਉਹਨਾਂ ਨੂੰ ਕਿਹਾ ਵੀ ਨਹੀਂ, ਸਾਡੇ ਜਿਹੜੇ ਅਫਸਰ ਹੈ ਇਹਨਾਂ ਨੂੰ ਛੱਡਿਆ ਜਾਵੇ। ਤਾਂ ਇਸ ਦੇ ਵਿੱਚ ਤੈਸ਼ ਦੇ ਵਿੱਚ ਆ ਕੇ ਜਿਹੜਾ ਸੀ ਸਾਡੇ ਕਿਸਾਨ ਯੂਨੀਅਨ ਦੇ ਜਿਹੜੇ ਵਰਕਰ ਸੀ ਜਾਂ ਉਹ ਜਿਹੜੇ ਆਗੂ ਸੀਗੇ, ਉਹਨਾਂ ਨੇ ਸਾਡੇ ਤੇ ਇੱਟਾਂ ਦੇ ਨਾਲ, ਜਿਹੜੇ ਸਾਡੇ ਮੁਲਾਜ਼ਮ ਸੀ ਉੱਥੇ ਇੱਟਾਂ ਦੇ ਨਾਲ, ਡਾਂਗਾਂ ਦੇ ਨਾਲ ਜਿਹੜਾ ਹਮਲਾ ਕਰ ਦਿੱਤਾ। ਉਹਦੇ ਜਵਾਬ ਦੇ ਵਿੱਚ ਹੋ ਸਕਦਾ ਕਿਸੇ ਦੋਨਾਂ ਦੇ ਵੀ। ਜਿਹੜਾ ਹੁਣ ਤੱਕ ਮੈਨੂੰ ਪਤਾ ਲੱਗੇ ਵੀ ਉੱਥੇ ਜਿਹੜੀ ਹੈਗੀ ਸ਼ਾਂ- ਅ, ਪੂਰੀ ਸ਼ਾਂਤੀ ਹੈਗੀ ਆ, ਕੋਈ ਧਰਨੇ ਵਾਲੀ ਵਗੈਰਾ ਗੱਲ ਤਾਂ ਨਹੀਂ ਹੈਗੀ। ਉਹ ਜਿਹੜੇ ਅ, ਕਿਸਾਨ ਹੈਗੇ ਜਿਹੜੇ ਆਪਣੀ ਮੰਡੀ ਦੇ ਵਿੱਚ ਆਪਦੀ ਅਨਾਜ ਦੇ ਕੋਲੇ, ਪੈਡੀ ਦੇ ਕੋਲੇ ਬੈਠੇ ਹੈਗੇ, ਉਹ ਉੱਥੇ।